A P N web news, हर रोज एक नई खबर के साथ। Apna Punjab web news, आपका अपना न्यूज़ चैनल।
ਜਲੰਧਰ ਦਿਹਾਤੀ ਦੇ ਥਾਣਾ ਫਿਲੌਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਐਸਐਸਪੀ ਹਰਕਮਲਪ੍ਰੀਤ ਸਿੰਘ ਖੱਕ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਦੌਰਾਨ ਸਪੈਸ਼ਲ ਆਪਰੇਸ਼ਨ ਦੌਰਾਨ ਸਬ ਡਿਵੀਜ਼ਨ ਫਿਲੌਰ ਸ਼ਰਵਣ ਸਿੰਘ ਬੱਲ ਦੀ ਅਗਵਾਈ ਹੇਠਾਂ ਥਾਣਾ ਫਿਲੌਰ ਦੇ ਮੁੱਖ ਅਫਸਰ ਐਸਐਚਓ ਸੰਜੀਵ ਕਪੂਰ ਦੀ ਟੀਮ ਵੱਲੋਂ ਦੋ ਨਸ਼ਾ ਤਸਕਰਾਂ ਨੂੰ ਮੌਕੇ ਤੇ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ। ਮੌਕੇ ਤੇ ਇਨ੍ਹਾਂ ਕੋਲੋਂ ਅੱਠ ਬੋਰੇ, ਹਰ ਬੋਰੇ ਵਿੱਚ ਅਠਾਰਾਂ ਅਠਾਰਾਂ ਕਿਲੋ ਚੂਰਾ ਪੋਸਤ ਬਰਾਮਦ ਕੀਤਾ ਗਿਆ, ਜੋ ਕਿ ਪਿਆਜ਼ਾਂ ਤੇ ਲਸਣ ਦੇ ਬੋਰਿਆਂ ਦੇ ਥੱਲੇ ਲੁਕੋ ਕੇ ਟਰੱਕ ਵਿੱਚ ਰੱਖ ਕੇ ਲੈ ਕੇ ਆ ਰਹੇ ਸਨ, ਜਿਨ੍ਹਾਂ ਤੇ ਮੌਕੇ ਤੇ ਪਰਚਾ ਦਰਜ ਕਰ ਲਿਆ ਗਿਆ ਅਤੇ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਨਸ਼ਾ ਤਸਕਰ ਕਾਫੀ ਲੰਬੇ ਸਮੇਂ ਤੋਂ ਟਰੱਕ ਵਿੱਚ ਪਿਆਜ਼ਾਂ ਤੇ ਲਸਣ ਦੇ ਹੇਠਾਂ ਚੂਰਾ ਪੋਸਤ ਮੱਧ ਪ੍ਰਦੇਸ਼ ਤੋਂ ਲਿਆ ਕੇ ਆਸ-ਪਾਸ ਦੇ ਪਿੰਡਾਂ ਵਿੱਚ ਸਪਲਾਈ ਕਰਨ ਦਾ ਕੰਮ ਕਰ ਰਹੇ ਸਨ। ਪੁੱਛਗਿੱਛ ਦੌਰਾਨ ਇਹ ਪਤਾ ਲੱਗਾ ਹੈ ਕਿ ਇਹਨਾਂ ਹੋਰ ਸਾਥੀ ਬਾਰੇ ਉਹਨਾਂ ਖਿਲਾਫ ਐਨਡੀਪੀਐਸ ਐਕਟ ਤਹਿਤ ਕਾਫੀ ਕੇਸ ਦਰਜ ਹਨ। ਬਾਕੀ ਨਸ਼ਾ ਤਸਕਰਾਂ ਦਾ ਪੁਲਿਸ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਫਿਲੌਰ ਤੋਂ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਦੀ ਤਾਦਾਦ ਵਿੱਚ ਜਿਹੜੇ ਆ ਫਿਲੌਰ ਪੁਲਿਸ ਨੇ ਫੜੇ ਆ, ਕੀ ਹੈਗਾ ਸਾਰਾ ਮਾਮਲਾ ਸਾਰਾ?
ਇਹ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਐਸਐਫਸੀ ਸਾਹਿਬ ਜਲੰਧਰ ਦਿਹਾਤੀ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੀ ਕੜੀ ਵਜੋਂ ਇੰਸਪੈਕਟਰ ਸੰਜੀਵ ਕਪੂਰ ਅਤੇ ਉਸ ਦੀ ਟੀਮ ਵੱਲੋਂ ਸਪੈਸ਼ਲ ਨਾਕਾਬੰਦੀ ਜਿਹੜੀ ਸੀ ਉਹ ਲਸਾੜੇ ਵਿਖੇ ਕੀਤੀ ਗਈ ਸੀ, ਜਿਸ ਵਿੱਚ ਇੱਕ ਗੱਡੀ ਜਿਹੜੀ ਹੈ, ਟਰੱਕ ਜਿਹੜਾ ਸੀ, ਉਹਨੂੰ ਰੋਕ ਕੇ ਚੈੱਕ ਕੀਤਾ ਗਿਆ, ਜਿਹਦੇ ਵਿੱਚੋਂ ਇੱਕ ਕੁਇੰਟਲ ਤੇ ਚੁਤਾਲੀ ਕਿਲੋ ਜਿਹੜੇ ਆ ਪੱਪੀ ਹਸਕ ਜਿਹੜੀ ਆ ਡੋਡੇ ਚੂਰਾ ਪੋਸਤ ਬਰਾਮਦ ਹੋਏ ਨੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ, ਇਹਨਾਂ ਦੀ ਮੋਡਸ ਆਪਰੈਂਡੀ ਜਿਹੜੀ ਸੀ, ਇਹ ਪਿਆਜ਼ਾਂ ਦੇ ਵਿੱਚ, ਕਦੀ ਲਸਣ ਦੇ ਬੋਰੀਆਂ ਦੇ ਵਿੱਚ ਇੱਧਰੋਂ ਮੱਧ ਪ੍ਰਦੇਸ਼ ਸਾਈਡ ਤੋਂ ਆਉਂਦੇ ਸਨ, ਉਹਦੇ ਵਿੱਚ ਲੁਕਾ ਛੁਪਾ ਕੇ ਤੇ ਇਸ ਤਰ੍ਹਾਂ ਡੋਡੇ ਲੈ ਕੇ ਆਉਂਦੇ ਸਨ, ਜਿਹੜੇ ਕਿ ਅੱਜ ਉਹ ਬਰਾਮਦਗੀ ਕੀਤੀ ਗਈ ਹੈ, ਜਿਹਦੇ ਵਿੱਚ ਦੋ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਨੇ ਤੇ ਇਹਨਾਂ ਦੇ ਜਿਹੜੇ ਫਾਰਵਰਡ ਲਿੰਕ ਹੈਗੇ, ਇਹਨਾਂ ਦੇ ਵਿੱਚ ਦੋ ਦੋਸ਼ੀ ਹੋਰ ਨਾਮਜ਼ਦ ਕੀਤੇ ਗਏ ਨੇ, ਜਿਨ੍ਹਾਂ ਦੇ ਉੱਤੇ ਆਲਰੇਡੀ ਐਨਡੀ ਦੇ ਮੁਕੱਦਮੇ ਦਰਜ ਨੇ। ਇੱਕ ਦੋਸ਼ੀ ਜਿਹੜਾ ਮੇਨ ਹੈਗਾ, ਉਹ ਉਹਦੇ ਤੇ ਬਾਈ ਅ, ਬੋਰੀਆਂ ਦਾ ਮੁਕੱਦਮਾ ਆਲਰੇਡੀ ਦਰਜ ਹੈਗਾ। ਇਹਦੇ ਨਾਲ ਜਿਹੜੇ ਸਾਡੇ ਫਿਲੌਰ ਇਲਾਕੇ ਦੇ ਵਿੱਚ ਤਸਕਰੀ ਹੁੰਦੀ ਸੀ, ਇਹ ਜਿਹੜੀ ਆ ਟੋਟਲੀ ਇਹਦੇ ਨਾਲ ਬੰਦ ਹੋਵੇਗੀ ਤੇ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ। ਉਸ ਤੋਂ ਬਾਅਦ ਇਹ ਪਤਾ ਕੀਤਾ ਜਾਵੇਗਾ ਇਹਨਾਂ ਦੇ ਫਾਰਵਰਡ ਲਿੰਕਸ ਕੀ ਸਨ ਤੇ ਬੈਕਵਰਡ ਲਿੰਕਸ ਕੀ ਸਨ।
ਸਰ, ਕਿੱਥੇ ਲੈ ਕੇ ਜਾਣ ਦੀ ਮਨਸ਼ਾ ਸੀ ਇਹਨਾਂ ਦੀ ਇਹ ਇੰਨਾ ਸਮਾਨ?
ਇਹਨਾਂ ਦੀ ਲੋਕਲ ਜਿਹੜੇ ਆ ਇਹ ਇੱਥੇ ਅਹ, ਜਿਹੜਾ ਬਿਲੋਂਗ ਕਰਦੇ ਆ ਲੋਕਲ ਬੰਦੇ, ਇਹ ਲੋਕਲ ਇੱਥੇ ਦੇ ਫਿਲੌਰ ਦੇ ਹੀ ਨੇ, ਇੱਥੇ ਹੀ ਲੈ ਕੇ ਇਹਨਾਂ ਨੇ ਅੱਗੇ ਵੇਚਣੇ ਸਨ।
ਕਿੰਨੇ ਟਾਈਮ ਤੋਂ ਕਰ ਰਹੇ ਸੀ ਕੰਮ?
ਇਹ ਜੇ ਉਹਨਾਂ ਦੀ ਐਫ ਆਈ ਆਰਸ ਪਿਛਲੀਆਂ ਦੇਖੀਆਂ ਜਾਣ ਤੇ ਇਹ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ ਜੀ।
A P N web news, हर रोज एक नई खबर के साथ। Apna Punjab web news, आपका अपना न्यूज़ चैनल।